ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਤੁਸੀਂ ਕਦੇ ਸੋਚਿਆ ਹੈ ਕਿ ਸਾਡੇ ਸਿੱਖਾਂ ਦੇ ਦਸ ਗੁਰੂ ਸਾਹਿਬਾਨਾਂ ਦਾ ਅਸਲ 'ਚ ਰਿਸ਼ਤਾ ਕੀ ਹੈ? ਕੀ ਉਹ ਇੱਕ ਦੂਜੇ ਤੋਂ ਸੰਬੰਧਿਤ ਸੀਗੇ? ਤੇ ਜੇਕਰ ਹਾਂ, ਤੇ ਉਹਨਾਂ ਦਾ ਕੀ ਸੰਬੰਧ ਸੀਗਾ? ਅੱਜ ਦੀ ਵੀਡੀਓ 'ਚ ਅਸੀਂ ਆਹੀ ਜਾਣਾਂਗੇ। ਵੈਸੇ ਤਾਂ ਜੇਕਰ ਗੱਲ ਕੀਤੀ ਜਾਵੇ ਤੇ ਸਾਡੇ ਦਸ ਗੁਰੂ ਸਾਹਿਬਾਨ ਇੱਕ ਹੀ ਜੋਤ ਸਨ। ਉਹ ਟਾਈਮ ਟਾਈਮ ਤੇ ਬਸ ਆਪਣੇ ਸਰੀਰ ਬਦਲਦੇ ਹੋਏ ਆਏ ਹਨ। ਸਭ ਤੋਂ ਪਹਿਲਾਂ ਗੱਲ ਕਰਨੇ ਹਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਬਾਰੇ। ਗੁਰੂ ਨਾਨਕ ਦੇਵ ਜੀ ਨੇ ਆਪਣੀ ਗੱਦੀ ਆਪਣੇ ਭਗਤ ਭਾਈ ਲਹਿਣਾ ਜੀ ਨੂੰ ਦਿੱਤੀ, ਜਿਨ੍ਹਾਂ ਦਾ ਨਾਂ ਉਹਨਾਂ ਨੇ ਰੱਖਿਆ ਗੁਰੂ ਅੰਗਦ ਦੇਵ ਜੀ। ਤੇ ਗੁਰੂ ਅੰਗਦ ਦੇਵ ਜੀ ਪਹਿਲਾਂ ਦੇਵੀ ਮਾਂ ਦੇ ਇੱਕ ਬਹੁਤ ਵੱਡੇ ਭਗਤ ਸੀਗੇ। ਉਹ ਹਰ ਵਾਰ ਜੰਮੂ ਜਾਂਦੇ ਦੇਵੀ ਮਾਂ ਦੇ ਮੱਥਾ ਟੇਕਣ। ਤਾਂ ਹੀ ਇੱਕ ਵਾਰ ਦੀ ਗੱਲ ਹੈ, ਜਦ ਗੁਰੂ ਅੰਗਦ ਦੇਵ ਜੀ ਜੰਮੂ ਵੱਲ ਨੂੰ ਜਾ ਰਹੇ ਹਨ ਤੇ ਤਾਂ ਉੱਥੇ ਗੁਰੂ ਨਾਨਕ ਦੇਵ ਜੀ ਵੀ ਆਏ ਹਨ ਤੇ ਉਹਨਾਂ ਦੇ ਭਗਤ ਵੀ। ਤੇ ਉਸੇ ਟਾਈਮ ਦੀ ਗੱਲ ਹੈ ਜਦ ਗੁਰੂ ਅੰਗਦ ਦੇਵ ਜੀ ਦੇਵੀ ਮਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਹਨ, ਤਾਂ ਹੀ ਉਹ ਗੁਰੂ ਨਾਨਕ ਦੇਵ ਜੀ ਦੇ ਇੱਕ ਸਿੱਖ ਭਾਈ ਭਾਈ ਜੋਧ ਸਿੰਘ ਜੀ ਦੇ ਮੁਖੋਂ ਗੁਰਬਾਣੀ ਸੁਣਦੇ ਹਨ ਤੇ ਉਹ ਖਿੱਚੇ ਚਲੇ ਜਾਂਦੇ ਹਨ। ਤੇ ਫਿਰ ਗੁਰੂ ਅੰਗਦ ਦੇਵ ਜੀ ਨੇ ਸੱਤ ਸਾਲਾਂ ਤੱਕ ਗੁਰੂ ਨਾਨਕ ਦੇਵ ਜੀ ਦੀ ਸੇਵਾ ਕੀਤੀ ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੱਦੀ ਗੁਰੂ ਅੰਗਦ ਦੇਵ ਜੀ ਨੂੰ ਦਿੱਤੀ। ਤੇ ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੇ ਆਪਣੀ ਗੱਦੀ ਦਿੱਤੀ ਗੁਰੂ ਅਮਰਦਾਸ ਜੀ ਨੂੰ। ਤੇ ਗੁਰੂ ਅਮਰਦਾਸ ਜੀ ਤੇ ਗੁਰੂ ਅੰਗਦ ਦੇਵ ਜੀ ਦਾ ਕੀ ਰਿਸ਼ਤਾ ਸੀਗਾ? ਦਰਅਸਲ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਕੁੜਮ ਸੀਗੇ, ਇਹ ਸੱਕੇ ਕੁੜਮ ਨਹੀਂ ਸੀਗੇ। ਤੇ ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਸੀਗੀ ਬੀਬੀ ਅਮਰੋ ਜੀ, ਤੇ ਉਹਨਾਂ ਦਾ ਵਿਆਹ ਹੋਇਆ ਸੀਗਾ ਗੁਰੂ ਅਮਰਦਾਸ ਜੀ ਦੇ ਭਰਾ ਦੇ ਮੁੰਡੇ ਦੇ ਨਾਲ। ਤੇ ਇਸ ਤਰੀਕੇ ਦੇ ਨਾਲ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਕੁੜਮ ਲੱਗਦੇ ਸੀਗੇ। ਤੇ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਵੱਲੋਂ ਪੱਚੀ ਸਾਲ ਵੱਡੇ ਸੀਗੇ। ਤੇ ਗੁਰੂ ਅਮਰਦਾਸ ਜੀ ਵੀ ਦੇਵੀ ਮਾਤਾ ਦੇ ਭਗਤ ਹੁੰਦੇ ਹਨ ਤੇ ਉਹ ਵੀ ਮੱਥਾ ਟੇਕਣ ਵਾਸਤੇ ਹਰ ਸਾਲ ਦੇਵੀ ਮਾਤਾ ਵੱਲ ਨੂੰ ਜਾਂਦੇ ਹਨ। ਤੇ ਇੱਕ ਵਾਰ ਦੀ ਹੀ ਗੱਲ ਹੈ ਜਦ ਬੀਬੀ ਅਮਰੋ ਜੀ ਗੁਰਬਾਣੀ ਸਿਮਰਨ ਕਰ ਰਹੇ ਹੁੰਦੇ ਹਨ ਤੇ ਤਾਂ ਗੁਰੂ ਅਮਰਦਾਸ ਜੀ ਬੀਬੀ ਅਮਰੋ ਜੀ ਦੇ ਮੁਖ ਤੋਂ ਗੁਰਬਾਣੀ ਸੁਣਦੇ ਹਨ ਤੇ ਉਹ ਵੀ ਗੁਰਬਾਣੀ ਵੱਲ ਨੂੰ ਖਿੱਚੇ ਚਲੇ ਜਾਂਦੇ ਹਨ। ਤੇ ਉਹ ਇੰਨੇ ਜ਼ਿਆਦਾ ਪ੍ਰਭਾਵਿਤ ਹੁੰਦੇ ਹਨ ਗੁਰਬਾਣੀ ਤੋਂ, ਉਹ ਬੀਬੀ ਅਮਰੋ ਜੀ ਕੋਲੋਂ ਪੁੱਛਦੇ ਹਨ ਕਿ ਕਿਸ ਮਹਾਂਪੁਰਖ ਨੇ ਇਹ ਗੁਰਬਾਣੀ ਲਿਖੀ ਹੈ। ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਅੰਗਦ ਦੇਵ ਜੀ ਦੇ ਲੜ ਲੱਗ ਜਾਂਦੇ ਹਨ ਤੇ ਉਹਨਾਂ ਦੀ ਸੇਵਾ ਕਰਦੇ ਹਨ ਬ੍ਰਿਧ ਅਵਸਥਾ 'ਚ ਹੁੰਦੇ ਹੋਏ ਵੀ। ਤੇ ਫਿਰ ਗੱਦੀ ਮਿਲ ਜਾਂਦੀ ਹੈ ਗੁਰੂ ਅਮਰਦਾਸ ਜੀ ਨੂੰ। ਤੇ ਗੁਰੂ ਅਮਰਦਾਸ ਜੀ ਤੇ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਦਾ ਕੀ ਰਿਸ਼ਤਾ ਸੀਗਾ? ਦਰਅਸਲ ਛੋਟੀ ਉਮਰ 'ਚ ਹੀ ਗੁਰੂ ਰਾਮਦਾਸ ਜੀ ਦੇ ਮਾਤਾ ਪਿਤਾ ਅਕਾਲ ਚਲਾਣਾ ਕਰ ਜਾਂਦੇ ਹਨ। ਤੇ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਨਾਮ ਬਚਪਨ 'ਚ ਜੇਠਾ ਸੀਗਾ, ਉਹ ਆਪਣੇ ਭੈਣ ਭਰਾਵਾਂ ਤੋਂ ਸਭ ਤੋਂ ਵੱਡੇ ਸੀਗੇ। ਤੇ ਉਹਨਾਂ ਦੇ ਮਾਤਾ ਪਿਤਾ ਤੇ ਅਕਾਲ ਚਲਾਣਾ ਕਰਨ ਤੋਂ ਬਾਅਦ ਉਹ ਆਪਣੀ ਨਾਨੀ ਜੀ ਕੋਲ ਚੱਲ ਜਾਂਦੇ ਹਨ। ਤੇ ਸਭ ਤੋਂ ਵੱਡੇ ਹੋਣ ਦੇ ਕਾਰਨ ਜਿੰਨਾ ਵੀ ਭਾਰ ਸੀਗਾ ਛੋਟੇ ਭੈਣ ਭਰਾਵਾਂ ਦਾ, ਉਹ ਭਾਈ ਜੇਠਾ ਜੀ ਦੇ ਮੋਢਿਆਂ ਤੇ ਆ ਜਾਂਦਾ ਹੈ ਤੇ ਫਿਰ ਉਹ ਕਿਰਤ ਕਮਾਈ ਲਈ ਗਲੀ ਗਲੀ ਜਾ ਕੇ ਘੁੰਗਣੀਆਂ ਵੇਚਣ ਲੱਗ ਗਏ। ਤੇ ਫਿਰ ਐਸੀ ਦੇ ਵਿੱਚ ਗੁਰੂ ਅਮਰਦਾਸ ਜੀ ਦੀ ਨਜ਼ਰ ਆ ਜਾਂਦੇ ਨੇ ਭਾਈ ਜੇਠਾ ਜੀ, ਤੇ ਫਿਰ ਗੁਰੂ ਅਮਰਦਾਸ ਜੀ ਭਾਈ ਜੇਠਾ ਜੀ ਦੇ ਨਾਲ ਆਪਣੀ ਇੱਕ ਸਪੁੱਤਰੀ ਬੀਬੀ ਭਾਨੀ ਜੀ ਦਾ ਵਿਆਹ ਕਰਾ ਦਿੰਦੇ ਹਨ। ਤੇ ਫਿਰ ਇਸੇ ਹਿਸਾਬ ਦੇ ਨਾਲ ਗੁਰੂ ਅਮਰਦਾਸ ਜੀ ਦੇ ਗੁਰੂ ਰਾਮਦਾਸ ਜੀ ਜਵਾਈ ਲੱਗਦੇ ਹਨ। ਤੇ ਗੁਰੂ ਰਾਮਦਾਸ ਜੀ ਨੂੰ ਇਹ ਗੱਦੀ ਇਸ ਕਰਕੇ ਨਹੀਂ ਮਿਲੀ ਕਿ ਉਹ ਉਹਨਾਂ ਦੇ ਜਵਾਈ ਸੀਗੇ। ਦਰਅਸਲ ਗੁਰੂ ਅਮਰਦਾਸ ਜੀ ਦੇ ਦੋ ਪੁੱਤਰ ਹੋਰ ਸੀਗੇ ਤੇ ਉਹਨਾਂ ਦਾ ਇੱਕ ਹੋਰ ਜਵਾਈ ਸੀਗਾ। ਤੇ ਉਸ ਤੋਂ ਬਾਅਦ ਇਹ ਗੁਰਗੱਦੀ ਜਾਂਦੀ ਹੈ ਗੁਰੂ ਰਾਮਦਾਸ ਜੀ ਦੇ ਸੁਪੁੱਤਰ ਗੁਰੂ ਅਰਜਨ ਦੇਵ ਜੀ ਕੋਲ। ਗੁਰੂ ਰਾਮਦਾਸ ਜੀ ਦੇ ਤਿੰਨ ਪੁੱਤਰ ਸੀਗੇ, ਸਭ ਤੋਂ ਵੱਡੇ ਪ੍ਰਿਥਵੀ ਚੰਦ, ਤੇ ਉਸ ਤੋਂ ਬਾਅਦ ਸੀਗੇ ਬਾਬਾ ਮਹਾਦੇਵ, ਤੇ ਤੀਸਰੇ ਨੰਬਰ ਤੇ ਸੀਗੇ ਗੁਰੂ ਅਰਜਨ ਦੇਵ ਜੀ। ਤੇ ਇਹ ਗੱਦੀ ਬਾਬਾ ਪ੍ਰਿਥਵੀ ਚੰਦ ਜੀ ਨੂੰ ਮਿਲਣੀ ਚਾਹੀਦੀ ਸੀਗੀ, ਪਰ ਇਹ ਗੁਰਗੱਦੀ ਗੁਰੂ ਅਰਜਨ ਦੇਵ ਜੀ ਨੂੰ ਮਿਲੀ। ਤੇ ਜੇਕਰ ਤੁਸੀਂ ਇਹ ਚਾਹੁੰਦੇ ਹੋ ਕਿ ਅਸੀਂ ਇੱਕ ਹੋਰ ਡੀਟੇਲ ਵੀਡੀਓ ਬਣਾਈਏ ਕਿ ਕਿਉਂ ਬਾਬਾ ਪ੍ਰਿਥਵੀ ਚੰਦ ਜੀ ਦੀ ਜਗ੍ਹਾ ਗੁਰੂ ਅਰਜਨ ਦੇਵ ਜੀ ਨੂੰ ਇਹ ਗੁਰਗੱਦੀ ਮਿਲੀ, ਤੇ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਤੇ ਹੁਣ ਗੁਰੂ ਰਾਮਦਾਸ ਜੀ ਦਾ ਤੇ ਗੁਰੂ ਅਰਜਨ ਦੇਵ ਜੀ ਦਾ ਸੰਸਾਰਿਕ ਰਿਸ਼ਤਾ ਸੀਗਾ ਪਿਓ ਪੁੱਤਰ ਦਾ, ਤੇ ਤਾਂ ਕਰਕੇ ਗੁਰੂ ਅਰਜਨ ਦੇਵ ਜੀ ਨੂੰ ਉਹਨਾਂ ਦੀ ਗੁਰਗੱਦੀ ਮਿਲੀ। ਤੇ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ, ਉਹਨਾਂ ਦੀ ਸ਼ਹੀਦੀ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਜੀ ਕੋਲ ਇਹ ਗੁਰਗੱਦੀ ਆਂਦੀ ਹੈ। ਤੇ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਕਿਸੇ ਵੀ ਪੁੱਤਰ ਨੂੰ ਆਪਣੀ ਗੁਰਗੱਦੀ ਨਹੀਂ ਦਿੰਦੇ। ਉਹਨਾਂ ਦੇ ਪੰਜ ਪੁੱਤਰ ਸੀਗੇ ਤੇ ਉਹਨਾਂ ਚੋਂ ਕਿਸੇ ਨੂੰ ਵੀ ਇਹ ਗੁਰਗੱਦੀ ਨਹੀਂ ਮਿਲੀ। ਉਹ ਆਪਣੀ ਗੁਰਗੱਦੀ ਦਿੰਦੇ ਹਨ ਆਪਣੇ ਪੋਤਰੇ ਗੁਰੂ ਹਰ ਰਾਏ ਜੀ ਨੂੰ। ਤੇ ਉਸ ਤੋਂ ਬਾਅਦ ਗੁਰੂ ਹਰ ਰਾਏ ਜੀ ਆਪਣੇ ਛੋਟੇ ਸੁਪੁੱਤਰ ਗੁਰੂ ਹਰਕ੍ਰਿਸ਼ਨ ਜੀ ਨੂੰ ਇਹ ਗੁਰਗੱਦੀ ਦਿੰਦੇ ਹਨ, ਜਿਨ੍ਹਾਂ ਦੀ ਉਮਰ ਸਿਰਫ ਪੰਜ ਸਾਲ ਸੀਗੀ ਗੁਰਿਆਈ ਦੇ ਟਾਈਮ ਤੇ। ਗੁਰੂ ਹਰ ਰਾਏ ਜੀ ਦੇ ਦੋ ਪੁੱਤਰ ਸੀਗੇ, ਪਹਿਲੇ ਸੀਗੇ ਗੁਰੂ ਰਾਮ ਰਾਏ ਜੀ ਤੇ ਦੂਜੇ ਸੀਗੇ ਗੁਰੂ ਹਰਕ੍ਰਿਸ਼ਨ ਜੀ। ਤੇ ਗੁਰੂ ਹਰ ਰਾਏ ਜੀ ਨੇ ਆਪਣੇ ਛੋਟੇ ਸੁਪੁੱਤਰ ਗੁਰੂ ਹਰਕ੍ਰਿਸ਼ਨ ਜੀ ਨੂੰ ਹੀ ਇਹ ਗੱਦੀ ਕਿਉਂ ਦਿੱਤੀ? ਦਰਅਸਲ ਗੁਰੂ ਹਰ ਰਾਏ ਜੀ ਦੇ ਵੱਡੇ ਪੁੱਤਰ ਨੇ ਔਰੰਗਜ਼ੇਬ ਦੇ ਦਰਬਾਰ 'ਚ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਤੁਕ ਹੀ ਬਦਲ ਦਿੱਤਾ ਸੀਗਾ, ਜਿਸ ਤੋਂ ਦੁਖੀ ਹੋ ਕੇ ਗੁਰੂ ਹਰ ਰਾਏ ਜੀ ਨੇ ਆਪਣੇ ਸਭ ਤੋਂ ਛੋਟੇ ਸੁਪੁੱਤਰ ਗੁਰੂ ਹਰਕ੍ਰਿਸ਼ਨ ਜੀ ਨੂੰ ਇਹ ਗੁਰਗੱਦੀ ਦਿੱਤੀ। ਤੇ ਗੁਰੂ ਹਰ ਰਾਏ ਜੀ ਬਾਬਾ ਰਾਮ ਰਾਏ ਜੀ ਦੀ ਇਸ ਹਰਕਤ ਤੋਂ ਬਾਅਦ ਇੰਨੇ ਜ਼ਿਆਦਾ ਨਿਰਾਸ਼ ਹੋ ਗਏ ਸੀਗੇ ਕਿ ਉਹਨਾਂ ਨੇ ਉਹਨਾਂ ਨੂੰ ਬੇਦਖਲ ਕਰ ਦਿੱਤਾ ਸੀਗਾ ਤੇ ਇਹ ਆਖਿਆ ਕਿ ਅੱਗੇ ਤੋਂ ਅਸੀਂ ਤੇਰਾ ਮੁਖ ਵੀ ਨਹੀਂ ਦੇਖਾਂਗੇ। ਤੇ ਇਹ ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਆਪਣੀ ਅਲੱਗ ਹੀ ਗੱਦੀ ਲਾ ਲਈ। ਤੇ ਇਹ ਸਿੱਖ ਇਤਿਹਾਸ 'ਚ ਕਈ ਵਾਰ ਹੋਇਆ ਹੈ ਕਿ ਜੇਕਰ ਸਾਡੇ ਸਿੱਖ ਗੁਰੂਆਂ ਦੇ ਪਹਿਲੇ ਪੁੱਤਰ ਜਾਂ ਕਿਸੇ ਹੋਰ ਸੁਪੁੱਤਰ ਨੂੰ ਇਹ ਗੁਰਗੱਦੀ ਨਾ ਮਿਲੇ ਤੇ ਉਹ ਆਪਣੀ ਅਲੱਗ ਹੀ ਗੁਰਗੱਦੀ ਲਾ ਲੈਂਦੇ ਹਨ ਜਾਂ ਉਹ ਇੱਕ ਨਕਲੀ ਗੁਰੂ ਬਣ ਕੇ ਬਹਿ ਜਾਂਦੇ ਹਨ, ਜਿਵੇਂ ਕਿ ਪ੍ਰਿਥਵੀ ਚੰਦ ਨੇ ਕੀਤਾ, ਬਾਬਾ ਧੀਰਮਲ ਨੇ ਕੀਤਾ ਤੇ ਬਾਬਾ ਰਾਮ ਰਾਏ ਨੇ ਕੀਤਾ। ਤੇ ਗੁਰੂ ਹਰਕ੍ਰਿਸ਼ਨ ਜੀ ਗੁਰਿਆਈ ਤੋਂ ਤਕਰੀਬਨ ਤਿੰਨ ਸਾਲ ਬਾਅਦ ਜੋਤੀ ਜੋਤ ਸਮਾ ਜਾਂਦੇ ਹਨ। ਤੇ ਜੋਤੀ ਜੋਤ ਸਮਾਨ ਤੋਂ ਪਹਿਲਾਂ ਗੁਰੂ ਹਰਕ੍ਰਿਸ਼ਨ ਜੀ ਇੱਕ ਥਾਂ ਵੱਲ ਇਸ਼ਾਰਾ ਕਰਕੇ ਜਾਂਦੇ ਹਨ ਤੇ ਉਹ ਜਗ੍ਹਾ ਦਾ ਨਾਮ ਸੀਗਾ ਬਾਬਾ ਬਕਾਲਾ। ਬਕਾਲਾ ਇੱਕ ਥਾਂ ਸੀਗੀ ਤੇ ਬਾਬਾ ਉੱਥੇ ਐਡ ਕੀਤਾ ਗਿਆ ਸੀਗਾ, ਕਿਉਂਕਿ ਉਸ ਥਾਂ ਤੇ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਸੀਗੇ ਗੁਰੂ ਤੇਗ ਬਹਾਦਰ ਜੀ। ਤੇ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰ ਸੀਗੇ ਤੇ ਗੁਰੂ ਤੇਗ ਬਹਾਦਰ ਜੀ ਸਾਡੇ ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਜੀ ਦੇ ਦਾਦਾ ਜੀ ਦੇ ਭਰਾ ਵੀ ਸੀਗੇ। ਉਸ ਤੋਂ ਬਾਅਦ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਬਣਦੇ ਨੇ ਸਿੱਖਾਂ ਦੇ ਨੌਵੇਂ ਗੁਰੂ। ਤੇ ਗੁਰੂ ਤੇਗ ਬਹਾਦਰ ਜੀ ਦੇ ਬਾਅਦ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਗੁਰਗੱਦੀ ਸੌਂਪੀ ਜਾਂਦੀ ਹੈ। ਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਜੋ ਮਸ਼ਹੂਰ ਸੀ, ਜੋ ਸੀਗਾ ਗੋਬਿੰਦ ਰਾਏ। ਤੇ ਜੋਤੀ ਜੋਤ ਸਮਾਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਹਜੂਰ ਸਾਹਿਬ ਨਾਂਦੇੜ ਦੀ ਧਰਤੀ ਤੇ ਦੇਹਧਾਰੀ ਗੁਰੂ ਪ੍ਰਥਾ ਨੂੰ ਖਤਮ ਕਰਦੇ ਹੋਏ ਸਾਡੇ ਅਗਲੇ ਗੁਰੂ ਦਾ ਦਰਜਾ ਦੇ ਜਾਂਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਦਸਾਂ ਗੁਰਾਂ ਦੀ ਜੋਤ ਦਾ ਦਰਜਾ ਦੇ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ। ਤੇ ਉਸੇ ਟਾਈਮ ਤੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੇ ਹਾਜ਼ਰ ਨਾਜ਼ਰ ਗੁਰੂ ਦਾ ਦਰਜਾ ਦਿੱਤਾ ਜਾਂਦਾ ਹੈ। ਤੇ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੇ ਆਖਰੀ ਗੁਰੂ ਮੰਨਦੇ ਹਾਂ ਤੇ ਉਹਨਾਂ ਦੀ ਪੂਜਾ ਕਰਦੇ ਹਾਂ। ਤੇ ਇਹ ਸੀਗਾ ਸਾਡੇ ਦਸਾਂ ਗੁਰੂਆਂ ਦਾ ਇਤਿਹਾਸ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਕਰਿਓ। Thank you.